ਉਹ ਫਿਲਮ ਜਗਤ ਦੀਆਂ ਬਹੁਤ ਵੱਡੀਆਂ ਵੱਡੀਆਂ ਸ਼ਖਸੀਅਤਾਂ ਜਿਹੜੀਆਂ ਅੱਜ ਇਸ ਹੰਸ ਪਰਿਵਾਰ ਦੇ ਕੋਲ ਪਹੁੰਚੀਆਂ ਨੇ। ਸਾਡੇ ਨਾਲ ਮੌਜੂਦ ਨੇ harby sangha ਸਾਹਿਬ, ਜਿਹੜੇ ਕਿ ਇੱਕ ਕਾਮੇਡੀਅਨ ਵੀ ਨੇ ਔਰ ਕਾਫੀ ਫਿਲਮਾਂ ਦੇ ਵਿੱਚ ਇਹਨਾਂ ਨੂੰ ਤੁਸੀਂ ਅਕਸਰ ਦੇਖਦੇ ਹੋ ਵੱਡੇ ਵੱਡੇ ਰੋਲਾਂ ਦੇ ਵਿੱਚ, ਤੇ ਅੱਜ ਇਸ ਹੰਸ ਪਰਿਵਾਰ ਦੇ ਕੋਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਨੇ। ਕੀ ਕਹਿਣਾ ਚਾਹੁੰਦੇ ਬਾਈ ਜੀ?
ਬਸ ਬਾਬਾ ਜੀ, ਦੁੱਖ ਦੀ ਘੜੀ 'ਚ ਆਏ ਆ। ਹੰਸ ਭਾਈ ਸਾਰਿਆਂ ਦੇ ਪਿਆਰੇ ਆ, ਬਹੁਤ ਨਾਈਸ ਪਰਸਨ ਨੇ, ਹਨਾ, ਤੇ ਉਹਨਾਂ ਦਾ ਪਿਆਰ ਹੀ ਇੰਨਾ ਆ ਕਿ ਭਾਬੀ ਜੀ ਇੰਨੇ ਵਧੀਆ ਨੇਚਰ ਦੇ ਸੀ, ਉਹਨਾਂ ਨੂੰ ਕਿਸੇ ਨਾਲ ਨਹੀਂ ਸੀ ਆ ਵੀ ਇਹ ਮਸ਼ਹੂਰ ਆ, ਇਹ ਜ਼ਿਆਦਾ ਗਾਉਂਦਾ ਆ, ਇਹਨੂੰ ਘੱਟ ਆਉਂਦਾ ਆ, ਇਹ ਸੁਰੀਲਾ ਆ, ਇਹ ਨਹੀਂ ਸੁਰੀਲਾ। ਉਹ ਹਰੇਕ ਨੂੰ ਪਿਆਰ ਕਰਦੇ ਸੀ, ਜਿੰਨੇ ਵੀ ਹੰਸ ਭਾਈ ਦੇ ਜਾਂ ਸ਼ਾਗਿਰਦ ਲਾ ਲਓ ਜਾਂ ਮੇਰੇ ਵਰਗੇ ਜਾਂਦੇ ਸੀ ਤੇ ਬਹੁਤ ਪਿਆਰ ਕਰਦੇ ਸੀ। ਤੇ ਅੱਜ ਆਪਾਂ ਉਹਨਾਂ ਨੂੰ ਯਾਦ ਕਰਦੇ ਵੀ ਨਹੀਂ ਯਾਰ, ਇਹੋ ਜਿਹੀ ਰੂਹ ਨੂੰ ਹਜੇ ਜਾਣਾ ਨਹੀਂ ਚਾਹੀਦਾ ਸੀ, ਹਨਾ। ਹਜੇ ਤਾਂ ਉਹਨਾਂ ਦਾ ਸਮਾਂ ਹੁਣ ਹੱਸਣ ਖੇਡਣ ਦਾ ਜ਼ਿਆਦਾ ਸੀ, ਕਿਉਂਕਿ ਹੁਣ ਭਾਜੀ ਥੋੜ੍ਹੇ ਜਿਹਾ ਫ੍ਰੀ ਹੋਏ ਆ ਹੰਸ ਭਾਜੀ, ਕਿਉਂਕਿ ਪਹਿਲਾਂ ਗਾਇਕੀ ਵਿੱਚ ਇੰਨੇ ਮਸ਼ਰੂਫ ਸੀ, ਫਿਰ ਰਾਜਨੀਤੀ ਵਿੱਚ, ਹਨਾ, ਉਹਨਾਂ ਨੇ ਬਾਕਮਾਲ ਭਾਜੀ ਉਹਨਾਂ 'ਚ ਹੁਨਰ ਆ। ਤੇ ਹੁਣ ਮੇਰਾ ਖਿਆਲ ਆ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਹੰਸ ਭਾਜੀ ਤੇ ਉਹਨਾਂ ਦੇ ਲਾਈਫ ਪਾਰਟਨਰ ਭਾਬੀ ਉਹਨਾਂ ਨੂੰ ਇਕੱਠਿਆਂ ਰੱਖਣਾ ਚਾਹੀਦਾ ਸੀ। ਹੁਣ ਜ਼ਿੰਦਗੀ ਜਿਉਣ ਦਾ ਉਹਨਾਂ ਨੂੰ ਮਜ਼ਾ ਆਉਣਾ ਸੀ, ਪਰ ਅਕਾਲ ਪੁਰਖ ਦਾ ਜਿਹੜਾ ਭਾਣਾ ਆ ਉਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ ਮਿੱਤਰ ਪਿਆਰਿਆ। ਉਹ ਜਦੋਂ ਉਹਦਾ ਹੁਕਮ ਹੋ ਗਿਆ, ਉਹ ਜਦੋਂ ਉੱਧਰੋਂ ਘੰਟੀ ਵੱਜ ਗਈ, ਉਦੋਂ ਨੂੰ ਚੱਕ ਕੇ ਲੈ ਜਾਣਾ। ਉਹ ਨਹੀਂ ਦੇਖਦਾ ਉਮਰ, ਉਹ ਨਹੀਂ ਦੇਖਦਾ ਨਿਆਣਾ, ਉਹ ਨਹੀਂ ਦੇਖਦਾ ਸਿਆਣਾ, ਬਸ ਉਹਨੇ ਆਪਣੀ ਸਿਆਣਪ ਵਰਤ ਕੇ ਵੀ ਬਸ ਤੇਰਾ ਇੰਨਾ ਲੇਖਾ ਜੋਖਾ ਸੀਗਾ ਤੇ ਤੈਨੂੰ ਮੈਂ ਲੈ ਚੱਲਿਆ, ਉਹਦੇ ਅੱਗੇ ਜ਼ੋਰ ਨਹੀਂ। ਸੋ ਅਸੀਂ ਪਰਮ ਪਿਤਾ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਭਾਬੀ ਜੀ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ।